ਦੇਖੋ, ਕਈ ਦਿਨਾਂ ਤੋਂ ਪ੍ਰਚਾਰ ਚੱਲ ਰਿਹਾ ਔਰ ਸਾਡੇ ਸੁਖਚੈਨ ਸਿੰਘ ਸਰਵਾਰਾ ਜੀ ਨੂੰ ਵਾਰਡ ਵਾਸੀਆਂ ਦਾ ਬਹੁਤ ਪਿਆਰ ਮਿਲ ਰਿਹਾ ਔਰ ਵਾਰਡ ਵਾਸੀਆਂ ਨੂੰ ਇਹ ਵੀ ਪਤਾ ਵੀ ਪਿਛਲੀ ਵਾਰ ਵੀ ਇਹ ਜਿੱਤ ਗਏ ਸੀ, ਪਰ ਇਹਨਾਂ ਨੇ ਧੱਕਾ ਕੀਤਾ ਸੀ। ਤਾਂ ਅੱਜ ਲਾਸਟ ਡੇ ਹੈ ਜਿਵੇਂ ਪ੍ਰਚਾਰ ਦਾ, ਤਾਂ ਅੱਜ ਇੱਕ ਰੋਡ ਸ਼ੋਅ ਕੱਢਿਆ ਗਿਆ। ਤੁਸੀਂ ਦੇਖੋ ਵੀ ਰੋਡ ਸ਼ੋਅ ਇੱਕ ਵੱਡੇ ਹਜੂਮ ਨਾਲ ਦੇ ਰੂਪ 'ਚ ਬਦਲ ਗਿਆ। ਹਰ ਘਰ 'ਚੋਂ, ਹਰ ਇੱਕ ਇੱਕ ਘਰ 'ਚੋਂ ਇੱਕ ਇੱਕ ਬੰਦਾ ਰੋਡ ਸ਼ੋਅ ਦੇ ਵਿੱਚ ਹਾਜ਼ਰ ਸੀਗੇ ਤੇ ਇਸ ਤੋਂ ਪਤਾ ਚੱਲਦਾ ਵੀ ਸਾਡੇ ਸੁਖਚੈਨ ਸਰਵਾਰਾ ਜੀ ਜਿੱਤ ਬਿਲਕੁਲ ਜਿੱਤਣਗੇ ਔਰ ਭਾਰੀ ਮਾਤਰਾ ਵਿੱਚ ਜਿੱਤਣਗੇ। ਦੇਖੋ, ਪਬਲਿਕ ਇੱਕੋ ਹੀ ਗੱਲ ਕਹਿੰਦੀ ਹੈ ਜੀ, ਕੰਮ ਤਾਂ ਸਾਡੇ ਤਕਰੀਬਨ ਸਾਰੇ ਹੋ ਗਏ ਹੈ, ਕੋਈ ਥੋੜਾ ਬਹੁਤਾ ਕੰਮ ਰਹਿ ਗਿਆ ਉਹ ਅਸੀਂ ਜਲਦੀ ਕਰਵਾ ਰਹੇ ਹਾਂ। ਕਾਫੀ ਪਾਸ ਹੋ ਚੁੱਕੇ ਆ, ਕਈਆਂ ਦੇ ਟੈਂਡਰ ਲੱਗ ਚੁੱਕੇ ਨੇ ਤੇ ਇੱਕ ਮੁਹੱਲਾ ਕਲੀਨਿਕ ਦੀ ਡਿਮਾਂਡ ਸੀਗੀ, ਉਹ ਜਿੱਦਣ ਪਿੱਛੇ ਜੇ ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ ਸੀ, ਉਹ ਭੇਜੀ ਜਾ ਚੁੱਕੀ ਹੈ। ਮੁਹੱਲਾ ਕਲੀਨਿਕ ਵੀ ਜਲਦੀ ਬਣ ਜੂਗਾ ਤੇ ਇਸ ਕਰਕੇ ਇੱਦਾਂ ਦੀ ਕੋਈ ਡਿਮਾਂਡ ਹੈ ਨਹੀਂ। ਜਿਹੜੀ ਮੇਨ ਇੰਡਸਟਰੀ ਏਰੀਆ ਉਹਦੀ ਸੜਕ ਦਾ ਹੈਗਾ, ਉਹ ਵੀ ਪਾਸ ਹੋ ਕੇ ਜਾ ਚੁੱਕਿਆ, ਉਹਦਾ ਵੀ ਜਲਦੀ ਟੈਂਡਰ ਲਾ ਕੇ ਉਹ ਵੀ ਕੰਮ ਸ਼ੁਰੂ ਹੋ ਜੂ। ਦੇਖੋ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇੱਕ ਪਾਸੇ ਤਾਂ ਹਰਦਿਆਲ ਸਿੰਘ ਕੰਬੋਜ ਕਹਿੰਦੇ ਆ ਜੀ ਮੇਰੇ ਤਾਂ ਜਿਹੜਾ ਠੇਕਾ ਆਉਂਦਾ, ਮੇਰਾ ਤਾਂ ਗੁਜ਼ਾਰਾ ਉਹਦੇ ਨਾਲ ਹੁੰਦਾ। ਇੱਕ ਪਾਸੇ ਉਹ ਲਗਜ਼ਰੀਅਸ ਲਾਈਫ ਵੀ ਜੀ ਰਹੇ ਸੀ ਆਪਦੇ ਠੇਕੇ ਨਾਲ ਤੇ ਪਾਰਕ ਵੀ ਬਣਾ ਰਹੇ ਸੀ। ਇੰਨਾ ਕਿੰਨਾ ਕੁ ਠੇਕਾ ਸੀ? ਆ ਮੇਰੇ ਭਰਾ ਹੋਰ ਵੀ ਖੜੇ ਆ, ਇਹਨਾਂ ਨੂੰ ਵੀ ਦੱਸ ਦਿਓ ਵੀ ਇਹੋ ਜਿਹੇ ਕਿਹੜੇ ਠੇਕੇ ਆਉਂਦੇ ਆ ਜਿਨ੍ਹਾਂ ਨਾਲ ਇੰਨੀ ਲਗਜ਼ਰੀ ਲਾਈਫ ਜੀ ਸਕਦੇ ਆ। ਤਾਂ ਜੇ ਉਹਨਾਂ ਨੇ ਆਪਦੇ ਪੈਸੇ ਨਾਲ ਬਣਾਇਆ, ਲੋਕਾਂ ਨੂੰ ਪਤਾ ਹੁੰਦਾ ਹੋਣਾ ਚਾਹੀਦਾ ਸੀ ਵੀ ਆਪਦੇ ਪੈਸੇ ਨਾਲ ਬਣਿਆ। ਤੇ ਕੋਈ ਗੱਲ ਨਹੀਂ, ਪਬਲਿਕ ਸਭ ਜਾਣਦੀ ਹੈ, ਉਹ ਇਨਕੁਆਰੀਆਂ 'ਚ ਕਲੀਅਰ ਹੋ ਕੇ ਆ ਜਾਊਗਾ ਕਿ ਕਿਹੜੀ ਚੀਜ਼ ਕਿਵੇਂ ਹੋਈ। ਦੇਖੋ, ਉਹਨਾਂ ਨੂੰ ਇੱਕ ਗੱਲ ਪੁੱਛੋ, ਜਦੋਂ ਉਹਨਾਂ ਦੀ ਸਰਕਾਰ ਸੀ, ਪ੍ਰਧਾਨ ਵੀ ਉਹਨਾਂ ਦਾ ਸੀ, ਉਦੋਂ ਕਿੱਥੇ ਸੁੱਤੇ ਪਏ ਸੀਗੇ? ਉਦੋਂ ਕੰਮ ਕਿਉਂ ਨਹੀਂ ਹੋ ਗਏ? ਅਸੀਂ ਕ੍ਰੈਡਿਟ ਖੱਟਣ ਨਹੀਂ ਆਏ, ਅਸੀਂ ਲੋਕਾਂ ਦੇ ਕੰਮ ਕਰਾਉਣ ਆਏ ਹਾਂ। ਅਸੀਂ ਤਾਂ ਇਹ ਵੀ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਜਿਹੜਾ ਪੁਲ ਪਾਸ ਕਰਵਾਏ ਅਸੀਂ ਨਲਾਸ ਦਾ, ਉਹਦਾ ਵੀ ਕ੍ਰੈਡਿਟ ਜੇ ਦੂਜੇ ਲੈ ਰਹੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਪਬਲਿਕ ਦੇ ਕੰਮ ਕਰਾਏ ਆ। ਜੇ ਤੁਸੀਂ ਇੰਨੇ ਕੰਮ ਕਰਾਏ ਹੁੰਦੇ, ਪ੍ਰਧਾਨ ਤੁਹਾਡਾ ਸੀ, ਸਰਕਾਰ ਤੁਹਾਡੀ ਸੀ, ਕੰਮ ਕਰਾਉਂਦੇ, ਉਦੋਂ ਫੋਕਲ ਪੁਆਇੰਟ ਦੀਆਂ ਸੜਕਾਂ ਦਾ ਕਿਉਂ ਬੁਰਾ ਹਾਲ ਸੀ? ਹੁਣ ਅਸੀਂ ਕੰਮ ਕਰਾਏ ਆ। ਮੈਂ ਉਦੋਂ ਵੀ ਬੇਨਤੀ ਕੀਤੀ ਸੀ, ਮੇਰੇ ਵੀਰ, ਸਾਡੇ ਕੋਲੇ ਹਾਲੇ ਢਾਈ ਸਾਲ ਹੈਗੇ ਆ, ਸਾਨੂੰ ਕੰਮ ਕਰ ਲੈਣ ਦਿਓ, ਤੁਸੀਂ ਆਰਾਮ ਨਾਲ ਬੈਠੋ। ਲੋਕਾਂ ਨੇ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ, ਸਾਨੂੰ ਕਰ ਲੈਣ ਦਿਓ, ਕੋਈ ਗੱਲ ਨਹੀਂ। ਉਦੋਂ ਬਾਅਦ ਜਿਹੜਾ ਲੋਕਾਂ ਦਾ ਫੈਸਲਾ ਹੋਊਗਾ ਉਦੋਂ ਤੁਸੀਂ ਕਰ ਲਿਓ। ਦੇਖੋ, ਇਹ ਕੰਮ ਨਾ ਉਹਨਾਂ ਦੀ ਸਰਕਾਰ 'ਚ ਹੁੰਦੇ ਸੀਗੇ, ਇਹਨਾਂ ਨੂੰ ਉਹ ਲੱਗਦੇ ਆ ਕਿਹੜੇ ਚੌਂਕੀ ਇੰਚਾਰਜ ਜਿਹੜੇ ਕੰਮ ਕਰ, ਇਹਨਾਂ ਨੇ ਚੌਂਕੀ ਇੰਚਾਰਜ ਇੱਕ ਚੌਂਕੀ ਇੰਚਾਰਜ ਨਹੀਂ ਰਹਿਣ ਦਿੱਤੇ ਸੀ, ਆਪਦੇ ਕਰਿੰਦੇ ਬਣਾਏ ਹੋਏ ਸੀ। ਇਹ Punjab ਸਰਕਾਰ ਹੈ, ਜਿਸ ਦੀ ਜੋ ਜ਼ਿੰਮੇਵਾਰੀ ਉਹ ਕੰਮ ਕਰ ਰਹੇ ਹੈ। ਜਰਨੈਲ ਸਿੰਘ ਜੀ ਨੇ ਇਹਨਾਂ ਨੂੰ ਜਿੰਨੀ ਕੁ ਇੱਜ਼ਤ ਦਿੱਤੀ ਸੀ ਜਦੋਂ ਥਾਣੇ 'ਚ ਗਏ ਹੈ, ਇਸ ਉਹਨਾਂ ਨੂੰ ਵੀ ਪਤਾ ਹੈ ਆਪਾਂ ਪਬਲਿਕ ਅੱਗੇ ਨਾ ਲਈਏ, ਉਸੇ ਦੀ ਇਹ ਭੜਾਸ ਕੱਢ ਰਹੇ ਨੇ। ਐਸੀ ਕੋਈ ਵੀ ਗੱਲ ਨਹੀਂ, ਚੌਂਕੀ ਇੰਚਾਰਜਾਂ ਦਾ ਕੰਮ ਆਪਦਾ ਹੈ, ਸਾਡਾ ਕੰਮ ਆਪਦਾ ਹੈ, ਵਰਕਰਾਂ ਦਾ ਕੰਮ ਆਪਦਾ, ਅਸੀਂ ਸਾਰੇ ਆਪਦੇ ਆਪਦੇ ਕੰਮ ਲੱਗੇ ਹੋਏ ਆ। ਉਹਨਾਂ ਨੂੰ ਕਹੋ ਤੁਸੀਂ ਜਿਹੜੇ ਅਗਲੇ ਪਿਛਲੇ ਸੁਪਨੇ ਦੇਖੀ ਜਾਂਦੇ ਹੋ ਨਾ, ਜਿਹੜੇ ਤੁਸੀਂ ਆਪਦੇ ਟਾਈਮ ਤੇ ਕਰਦੇ ਸੀ, ਇੱਥੋਂ ਤੱਕ ਹੁੰਦਾ ਸੀ ਮੇਰੀ ਫੇਸਬੁੱਕ ਤੇ ਜੇ ਕੋਈ ਸਾਡੀ ਤਾਰੀਫ ਦਾ ਮੈਸੇਜ ਵੀ ਪਾ ਦਿੰਦਾ ਸੀ, ਇਹਨਾਂ ਦੀ ਟੀਮ ਉਹਦੇ ਬੰਦੇ ਕੋਲੇ ਪਹੁੰਚ ਜਾਂਦੀ ਸੀ ਜਾਂ ਪੁਲਿਸ ਉੱਥੇ ਪਹੁੰਚ ਜਾਂਦੀ ਸੀ। ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਪਿਆਰ ਵਧਾਉਣ ਆਏ ਹਾਂ, ਅਸੀਂ ਭਾਈਚਾਰਾ ਵਧਾਉਣ ਆਏ ਹਾਂ। ਇੱਕ ਵੀ ਬੰਦਾ ਕਹਦੇ ਰਾਜਪੁਰੇ ਦਾ ਵੀ ਸਾਡੇ ਨਾਲ ਧੱਕਾ ਹੋਇਆ, ਇੱਕ ਵੀ ਬੰਦਾ ਕਹਦੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਇਆ, ਇੱਕ ਵੀ ਬੰਦਾ ਕਹਦੇ ਵੀ ਕਿਸੇ ਨੂੰ ਡਰਾ ਕੇ ਧਮਕਾਇਆ ਗਿਆ ਜਾਂ ਕਿਸੇ ਤੇ ਪਰਚੇ ਹੋਏ ਨੇ। ਇਸ ਕਰਕੇ ਰਾਜਪੁਰੇ ਦਾ ਮਾਹੌਲ ਬੜਾ ਸ਼ਾਂਤੀਮਈ ਚੱਲ ਰਿਹਾ, ਉਹਨਾਂ ਉਹ ਉੱਦਾਂ ਹੀ ਰਹਿਣ ਦਿਓ। ਬਿਲਕੁਲ ਇੱਕ ਸੌ ਇੱਕ ਪਰਸੈਂਟ ਜਿੱਤ ਪੱਕੀ ਹੈ ਜੀ। ਪਹਿਲਾਂ ਵੀ ਜਿੱਤ ਪੱਕੀ ਸੀ, ਉਦੋਂ ਇਹਨਾਂ ਨੇ ਧੱਕਾ ਕੀਤਾ ਸੀ। ਇਹ ਜਨਤਾ ਨੂੰ ਅਧਿਕਾਰ ਹੈ, ਜਨਤਾ ਦਾ ਹੱਕ ਹੈ ਵੀ ਜਨਤਾ ਕਿਹਨੂੰ ਚੁਣਦੀ ਹੈ। ਨਾ ਅਸੀਂ ਧੱਕੇ ਕੀਤੇ ਹੈ ਤੇ ਨਾ ਕਰਨ ਦੇਣੇ।
ਅੱਜ Roadshow ਸੀਗਾ, ਤਕਰੀਬਨ ਹਰ ਪਰਿਵਾਰ ਚੋਂ ਫੋਕਲ ਪੁਆਇੰਟ ਦੇ ਜਿੰਨੇ ਵੀ ਫੈਮਿਲੀਜ਼ ਨੇ, ਸਾਰਿਆਂ ਚੋਂ ਇੱਥੇ ਬੰਦੇ ਆਏ ਹੋਏ ਤੇ ਉਹਨਾਂ ਦਾ ਪਿਆਰ ਹੈ। ਤੁਸੀਂ ਦੇਖ ਰਹੇ ਹੋ ਆਸੇ-ਪਾਸੇ ਇਕੱਠ ਕਿੰਨਾ ਹੈ ਤੇ ਇਹ Roadshow ਦਾ ਜਲਸਾ ਵੱਧ ਬਣ ਗਿਆ ਸੀਗਾ। ਅ, ਸੜਕਾਂ ਦਾ ਜਿਹੜਾ ਕੰਮ ਸੀ, ਜਿਹੜੀ ਮੇਨ ਸੀਗਾ ਉਹਦਾ ਡਿਮਾਂਡ ਸੀ, ਉਹ ਆਲਮੋਸਟ ਸਾਰੀਆਂ ਬਣ ਚੁੱਕੀਆਂ। ਕੁਝ ਰਿਮੇਨਿੰਗ ਛੋਟੇ ਮੋਟੇ ਉਹਨਾਂ ਦੇ ਟੈਂਡਰਸ ਲੱਗ ਰਹੇ ਆ। ਦੇਖੋ, ਸਾਡਾ ਉਹ ਮੁਹੱਲਾ ਕਲੀਨਿਕ ਦਾ ਮੈਡਮ ਜੀ ਨੇ ਪਹਿਲਾਂ ਹੀ ਕਹਤਾ, ਇੱਕ ਇੱਥੇ ਕਮਿਊਨਿਟੀ ਸੈਂਟਰ ਦਾ ਸੀ, ਉਹ ਡਿਮਾਂਡ ਵੀ ਮੈਡਮ ਨੂੰ ਅਸੀਂ ਪਹਿਲਾਂ ਹੀ ਪਾਤੀ ਆ। ਆਹ ਦੋ ਸਾਡਾ ਦਿਲ ਹੈ ਵੀ ਅਗਰ ਇਹ ਦੋ ਹੋ ਜਾਣ ਕੰਮ ਤਾਂ ਉਹ ਬਹੁ- ਅ, ਵਾਰਡ ਵਾਸੀਆਂ ਲਈ ਇੱਕ ਵੱਡਾ ਤੋਹਫਾ ਹੋਏਗਾ।
ਮੇਰਾ ਨਾਮ ਕਪਤਾਨ ਸਿੰਘ ਹੈ ਜੀ। ਪਹਿਲਾਂ ਆਪਾਂ ਅਕਾਲੀ ਦਲ ਤੋਂ ਇਲੈਕਸ਼ਨ ਲੜਿਆ ਸੀ, ਹਾਂ, ਇਸ ਵਾਰ ਤੋਂ। ਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜਿਵੇਂ ਕਾਂਗਰਸ ਨੇ ਪਾਰਟੀ ਨੇ ਧੱਕਾ ਕਰਿਆ, ਧੱਕੇ ਨਾਲ ਆਪਣੀ ਕੈਂਡੀਡੇਟ ਜਿਤਾਈ, ਪਰ ਹੁਣ ਇਹ ਕਲੀਅਰ ਹੋ ਜਾਏਗਾ ਕਿ ਵੀ ਵੋਟਾਂ ਕਿਸ ਦੀਆਂ ਹੈ, ਕਿਹੜੀ ਪਾਰਟੀ ਨੂੰ ਲੋਕ ਪਿਆਰ ਕਰਦੇ ਆ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.